ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਖੜ੍ਹਾ ਗਾ ਨਰਮੇ ਦੀ ਫਸਲ ਦੇ ਵਿੱਚ, ਜ਼ਿਲ੍ਹਾ ਮਾਨਸਾ, ਪਿੰਡ Tandian। ਇੱਕ ਵੀਰ ਨੇ ਪੋਸਟ ਪਾਈ ਸੀ, ਉਹਦੇ ਪੇਜ ਦਾ ਨਾਂ ਗਾ ਮੇਰਾ ਪੰਜਾਬ ਮੇਰਾ kisan, ਅੰਗਰੇਜ਼ੀ ਦੇ ਵਿੱਚ ਆ, ਸਰਚ ਮਾਰ ਕੇ ਦੇਖ ਲਿਓ। ਵੈਸੇ ਉਹਦਾ ਮੈਂ ਲਿੰਕ ਪੋਸਟ ਦੇ ਥੱਲੇ ਵੀ ਪਾ ਦੂੰ। ਉਹਨੇ ਬਹੁਤ ਸੋਹਣੀ ਪੋਸਟ ਲਿਖੀ ਸੀ ਵੀ ਇੱਕ ਵਿਚਾਰ ਤਾਂ ਬਣਦੀ ਹੈਗੀ। ਉਹਦੇ ਤੇ ਹਜੇ ਤੱਕ ਅਸੀਂ ਵਿਚਾਰ ਕਿਉਂ ਨਹੀਂ ਸੀ ਕੀਤੀ? ਕਹਿੰਦੇ ਜਦੋਂ ਪੈਰ ਦੇ ਵਿੱਚ ਮੋਚ ਆ ਜੇ ਨਾ, ਸਿਰ ਦੇ ਦਰਦ ਦਾ ਨਹੀਂ ਪਤਾ ਲੱਗਦਾ। ਇੱਕ ਤਾਂ ਪੈਰ ਦਾ ਦਰਦ ਇੰਨਾ ਵੱਧ ਜਾਂਦਾ ਹੈਗਾ ਤੇ ਇੱਕ ਉੱਤੋਂ ਬੰਦਾ ਲੰਗੜਾ ਹੋ ਜਾਂਦਾ, ਉਹਨੂੰ ਸਿਰ ਦੇ ਦਰਦ ਦਾ ਪਤਾ ਹੀ ਨਹੀਂ ਲੱਗਦਾ। ਇੱਕ ਪਾਸੇ ਪੰਜਾਬ ਡੁੱਬ ਰਿਹਾ ਹੈਗਾ, ਫਸਲਾਂ ਦੇ ਨਾਲ ਨਾਲ ਜ਼ਮੀਨਾਂ ਵੀ ਮਰ ਗਈਆਂ, ਰੇਤ ਨਾਲ ਭਰ ਗਈਆਂ। ਉਹਨਾਂ ਦਾ ਦਰਦ ਦੇਖ ਕੇ ਸਾਨੂੰ ਆਪਦੇ ਦਰਦ ਦਾ ਪਤਾ ਹੀ ਨਹੀਂ ਲੱਗਿਆ ਵੀ ਸਾਡਾ ਨਰਮਾ ਵੀ ਖਤਮ ਹੋ ਗਿਆ। ਇਹ ਜਿਹੜੀ ਨਰਮਾ ਬੈਲਟ ਹੈਗੀ ਨਾ ਸਾਡੀ ਬਈ, ਅਸੀਂ ਅੱਜ ਤੋਂ ਨਹੀਂ, ਸਾਨੂੰ ਤਾਂ ਸੁਭਾਅ ਪੈ ਰਿਹਾ, ਇਹ ਆਏ ਸਾਲ ਮਰਦੀ ਆ। 2012 ਦੇ ਵਿੱਚ ਚਿੱਟਾ ਮੱਛਰ ਆਇਆ ਸੀਗਾ, ਕਿਤੇ ਚਿੱਟਾ ਮੱਛਰ, ਕਿਤੇ ਮਿਲੀ ਬੱਗ, ਤੇ ਹੁਣ ਗੁਲਾਬੀ ਸੁੰਡੀ ਨੇ 4-5 ਸਾਲਾਂ ਦਾ ਸਾਨੂੰ ਦੱਬਿਆ ਹੋਇਆ ਗਾ। ਜੇ ਕਿਤੇ ਤੁਸੀਂ ਨਿਊਜ਼ਾਂ ਪੜ੍ਹੀਆਂ ਹੋਣ, ਮਾਨਸਾ ਬਠਿੰਡੇ ਦੇ ਵਿੱਚ ਸਭ ਤੋਂ ਵੱਧ ਆਤਮ ਹੱਤਿਆ ਹੁੰਦੀਆਂ ਨੇ। ਕਹਿਣਾ ਸੌਖਾ ਯਾਰ ਵੀ ਮਰਨਾ ਕੋਈ ਜ਼ਿੰਦਗੀ ਦਾ ਹੱਲ ਨਹੀਂਗਾ। ਜਿਹੜੇ ਹਿਸਾਬ ਨਾਲ ਬੰਦੇ ਦੇ ਦਿਮਾਗ ਦੇ ਉੱਤੇ ਪ੍ਰੈਸ਼ਰ ਪੈਂਦਾ ਨਾ 13 ਸਾਲਾਂ ਦਾ, ਕਈ ਵਾਰੀ 6 ਮਹੀਨਿਆਂ ਦੀ ਫਸਲ ਦਾ ਜਰਨਾ ਔਖਾ ਹੋ ਜਾਂਦਾ। ਉਹਨਾਂ ਦਾ ਦਰਦ ਮੈਂ ਸਮਝ ਸਕਦਾ ਕਿਉਂ ਮੈਂ ਇੱਥੇ ਰਹਿਨਾ ਗਾ, ਆਪਣਿਆਂ ਦੀਆਂ ਆਤਮ ਹੱਤਿਆ ਦੇਖੀਆਂ ਨੇ। ਇਹ ਨਰਮੇ ਐਤਕੀ ਬਹੁਤ ਵਧੀਆ ਸੀ। ਲੋਕ ਐਂ ਕਹਿਣ ਲੱਗੇ ਵੀ ਜੇ ਰੱਬ ਪਹਿਲਾਂ ਵਾਂਗੂ ਸ਼ੁਰੂ 'ਚ ਹੀ ਨਾ ਦਿੰਦਾ, ਆਸਾਂ ਨਾ ਸਾਡੀਆਂ ਮਰਦੀਆਂ। 8-8 ਫੁੱਟ ਨਰਮੇ ਸੀ, 13 ਦਿਨਾਂ ਦੀ, 14-15 ਦਿਨਾਂ ਦੀ ਜਿਹੜੀ ਝੜੀ ਲੱਗੀ ਆ ਨਾ, ਮਿਲੀ ਬੱਗ ਪੈ ਗਿਆ, ਝੁਲਸ ਰੋਗ ਪੈ ਗਿਆ, ਕੁਛ ਨਹੀਂ ਰਿਹਾ। ਇੱਕ ਵੀਰ ਮੈਨੂੰ ਕਹਿੰਦਾ ਯਾਰ ਵੀ ਤੇਰੇ ਕੋਲ ਤਾਂ ਥੋੜ੍ਹਾ ਜਿਹਾ ਝੋਨਾ ਵੀ ਹੈਗਾ ਗਾ। ਚੱਲ ਮੈਂ ਕਿਹਾ ਯਾਰ ਵੀ ਜ਼ਿਮੀਂਦਾਰ ਤਾਂ ਸਬਰ ਕਰ ਲੂਗਾ, ਫਿਰ ਮਜ਼ਦੂਰ ਦੀ ਗੱਲ ਕੌਣ ਕਰੂਗਾ? ਇੱਕ ਸਾਡੇ ਮਾਤਾ ਨੇ ਨਰਮੇ ਤੇ ਪੱਕੇ ਲੱਗਣਾ ਸੀ, ਕਹਿੰਦੀ ਸੀਗੀ ਵੀ ਮੈਂ ਐਤਕੀ ਨਰਮਾ ਚੁੱਕ ਕੇ ਕੋਠੇ ਦੀ ਛੱਤ ਬਦਲ ਦੇਣੀ ਆ, ਕਿਉਂਕਿ ਆਹ ਝੜੀ ਦੇ ਵਿੱਚ ਸਿੰਮਣ ਲੱਗ ਗਈ ਸੀ। ਇੱਕ ਵੀਰ ਸਾਡੇ 17,000 ਰੁਪਇਆ ਉਹ ਤੋਂ ਮੈਂ ਪਹਿਲਾਂ ਲੈਣਾ ਸੀਗਾ ਤੇ 2000 ਹੋਰ ਲੈਣ ਆ ਗਿਆ। ਉਹਨੂੰ ਆਖਿਆ ਵੀ ਤੇਰੇ ਸਿਰ ਕਰਜ਼ਾ ਵਾਹਵਾ ਹੋਈ ਜਾਂਦਾ। ਕਹਿੰਦਾ ਕੋਈ ਨਾ ਜੱਟਾ, ਨਰਮੇ ਵੇਲੇ ਤੇਰੇ ਸਿਰ ਕਰ ਦੂੰਗਾ। ਕਹਿੰਦਾ ਚਾਰ ਜਾਣੇ ਲੱਖ ਰੁਪਏ ਦਾ ਨਰਮਾ ਚੁੱਕਾਂਗੇ ਅਸੀਂ। ਕੱਲੀ ਜ਼ਿਮੀਂਦਾਰ ਦੀ ਆਸ ਨਹੀਂ ਮਰੀ, ਨਾਲ ਮਜ਼ਦੂਰ ਵੀ ਗਿਆ। ਜੇ ਮਜ਼ਦੂਰ ਤੇ ਜ਼ਿਮੀਂਦਾਰ ਗਿਆ ਤਾਂ ਸ਼ਹਿਰ 'ਚ ਬੈਠਾ ਬਾਣੀਆ ਵੀ ਗਿਆ। ਦੇਖ ਲਓ, ਬਹੁਤ ਹਰ ਇੱਕ ਬੰਦਾ ਦਾਨ ਕਰ ਰਿਹਾ, ਹਰ ਇੱਕ ਕੁਛ ਨਾ ਕੁਛ ਦੇ ਰਿਹਾ ਹੜ੍ਹਾਂ ਵਾਲੇ ਪਾਸੇ, ਜਿਨ੍ਹਾਂ ਦਾ ਤਹਿ ਦਿਲੋਂ ਧੰਨਵਾਦ ਆ। ਦੋ ਕੁ ਉਹ ਵੀਰ ਨੇ ਪੋਸਟ ਦੇ ਵਿੱਚ ਲਿਖਿਆ ਸੀ ਵੀ ਕੋਈ ਪ੍ਰਾਈਵੇਟ ਸਕੂਲ ਆਇਆ ਜਿਨ੍ਹਾਂ ਨੇ ਆਖਿਆ ਹੋਵੇ ਵੀ ਜਿੱਥੇ ਹੜ੍ਹ ਆਏ ਆ ਜਾਂ ਬਹੁਤ ਨੁਕਸਾਨ ਹੋਇਆ, ਅਸੀਂ 2 ਮਹੀਨਿਆਂ ਦੀ ਫੀਸ ਮਾਫ ਕਰ ਦਿਆਂਗੇ, ਕਿਉਂਕਿ ਉਹਨਾਂ ਦੇ ਬਿਜ਼ਨਸ ਵੀ ਤਾਂ ਇਹਨਾਂ ਤੋਂ ਹੀ ਚੱਲਦੇ ਆ ਨਾ। ਜਿਵੇਂ ਕਲਾਕਾਰ ਕਹਿੰਦੇ ਆ ਵੀ ਸਾਡਾ ਜਿਹੜਾ ਬਿਜ਼ਨਸ ਆ, ਸਾਡੇ ਅਖਾੜੇ ਲੱਗਦੇ ਆ, ਸਾਡੇ ਚੈਨਲ ਚੱਲਦੇ ਆ, ਉਹ ਪਿੰਡਾਂ ਵਾਲਿਆਂ ਦੇ ਸਿਰ ਤੋਂ ਚੱਲਦੇ ਆ। ਜੇ ਪਿੰਡ ਡੁੱਬਦੇ ਆ ਤਾਂ ਅਸੀਂ ਇਹਨਾਂ ਦੇ ਸਿਰ ਤੋਂ ਪੈਸਾ ਕਮਾਇਆ ਤੇ ਇਹਨਾਂ ਦੇ ਵਿੱਚ ਹੀ ਵੰਡਾਂਗੇ।
ਚੱਲਦੇ ਤਾਂ ਪ੍ਰਾਈਵੇਟ ਸਕੂਲ ਵੀ ਆ। ਕਿਸੇ ਯੂਨੀਵਰਸਿਟੀ ਕਾਲਜ ਨੇ ਪ੍ਰਾਈਵੇਟ ਨੇ ਆਖਿਆ ਵੀ ਤੁਹਾਡੀ ਅਸੀਂ 6 ਮਹੀਨਿਆਂ ਦੀ ਫੀਸ ਮਾਫ ਕਰ ਦਿਆਂਗੇ? ਜਾਂ ਕਿਤੇ ਸਰਕਾਰ ਨੇ ਇਹ ਗੱਲ ਆਖੀ ਵੀ ਤੁਹਾਡਾ ਹੁਣ ਅਸੀਂ ਵੀ ਜਿਹੜੇ ਬੱਚੇ ਪੜ੍ਹ ਰਹੇ ਆ ਯੂਨੀਵਰਸਿਟੀ ਦੇ ਵਿੱਚ, 1 ਸਾਲ ਦੀ ਇਹਨਾਂ ਦੀ ਫੀਸ ਮਾਫ ਕਰ ਦਿੰਦੇ ਹਾਂ? ਕਿਉਂਕਿ ਫਸਲਾਂ ਦੇ ਉੱਤੋਂ ਹੀ ਮਾਂ ਪਿਓ ਹੱਡ ਤੋੜ ਮਿਹਨਤ ਕਰਕੇ ਆਪਦੇ ਬੱਚਿਆਂ ਨੂੰ ਔਖਾ ਸੌਖਾ ਪੜ੍ਹਾਉਂਦਾ ਵੀ ਅਸੀਂ ਤਾਂ ਰੁਲ ਗਏ, ਸਾਡੇ ਬੱਚੇ ਅਫਸਰ ਲੱਗ ਜਾਣ। ਰੁਲ ਗਏ ਨਾ ਯਾਰ ਬੱਚੇ, ਇਕੱਲੀ ਫਸਲ ਨਹੀਂ ਮਰੀ, ਆਉਣ ਵਾਲੇ ਬੱਚਿਆਂ ਦਾ ਭਵਿੱਖ ਵੀ ਮਰ ਗਿਆ। ਸਾਡੇ ਤਾਂ ਹੁਣ ਆਹ ਨਰਮਾ ਵੀ ਗਿਆ, ਨਰਮੇ ਦੇ ਨਾਲ ਮਜ਼ਦੂਰ ਵੀ ਗਿਆ, ਜ਼ਿਮੀਂਦਾਰ ਵੀ ਗਿਆ ਤੇ ਆੜ੍ਹਤੀਆ ਵੀ ਗਿਆ। ਸਾਨੂੰ ਤਾਂ ਐਂ ਲੱਗਦਾ ਸੀਗਾ ਵੀ ਯਾਰ ਅਸੀਂ ਆਪਦਾ ਦਰਦ ਤਾਂ ਕਿਸੇ ਨੂੰ ਦੱਸੀਏ ਹੀ ਨਾ, ਸਾਡਾ ਦਰਦ ਪੰਜਾਬ ਦੇ ਦਰਦ ਦੇ ਮੂਹਰੇ ਬਹੁਤ ਛੋਟਾ ਗਾ। ਸਾਨੂੰ ਐਂ ਲੱਗਦਾ ਇੱਕ ਪਾਸੇ ਪੰਜਾਬ ਦੇ ਪੈਰ 'ਚ ਮੋਚ ਆ ਰਹੀ ਹੈ, ਪੰਜਾਬ ਲੰਗੜਾ ਹੋਇਆ ਪਿਆ ਗਾ। ਸਾਥ ਦੇਣ ਵਾਲੇ ਉਹਨੂੰ ਸਹਾਰਾ ਦੇ ਕੇ ਚਲਾ ਰਹੇ ਹੈਗੇ, ਡਿੱਗਣ ਨਹੀਂ ਦੇ ਰਹੇ। ਚਾਹੇ ਉਹ ਵਿਦੇਸ਼ਾਂ 'ਚ ਬੈਠੇ ਹੋਣ, ਚਾਹੇ ਪੰਜਾਬ ਦੇ ਵਿੱਚ ਬੈਠੇ ਹੋਣ, ਚਾਹੇ ਕੋਈ ਵੱਡੇ ਵੱਡੇ ਅਹੁਦਿਆਂ 'ਤੇ ਗਏ ਹੋਣ, ਜਿਹੜੇ ਪੰਜਾਬ ਨੂੰ ਬਹੁਤ ਖੁੱਲ੍ਹੇ ਦਿਲ ਨਾਲ ਦਾਨ ਕਰ ਰਹੇ ਆ, ਧੰਨਵਾਦ ਉਹਨਾਂ ਦਾ। ਪਰ ਯਾਰ ਝਾਤ ਮਾਰਨੀ ਤਾਂ ਬਣਦੀ ਆ ਨਾ, ਜਿਹਦੇ ਕੋਲ 2-4 ਕਿੱਲੇ ਨਰਮਾ ਸੀਗਾ, ਉਹਨੂੰ ਤਾਂ ਆੜ੍ਹਤੀ ਨੇ ਕਣਕ ਬੀਜਣ ਨੂੰ ਪੈਸੇ ਵੀ ਨਹੀਂ ਦੇਣੇ, ਕਿ ਦੇ ਦੂਗਾ? ਇੱਕ ਮੈਂ ਤੁਹਾਨੂੰ ਹੋਰ ਗੱਲ ਸੁਣਾਉਣਾ, ਥੋੜ੍ਹੇ ਜਿਹੇ ਦਿਨਾਂ ਦੀ ਗੱਲ ਆ, ਮੈਂ ਪਹਿਲਾਂ ਇੱਕ WhatsApp group ਦੇ ਵਿੱਚ ਵੀ ਪਾਈ ਸੀ। ਇੱਕ ਮੈਨੂੰ ਮੇਰੇ ਪਿੰਡ ਦਾ ਬੰਦਾ ਗੱਲ ਦੱਸਣ ਲੱਗ ਗਿਆ, ਕਹਿੰਦਾ ਵੀ ਯਾਰ ਕਰਜ਼ਾ ਇੰਨਾ ਕੁ ਹੋ ਗਿਆ, ਮੈਂ ਜ਼ਮੀਨ ਠੇਕੇ 'ਤੇ ਲੈਂਦਾ ਸੀ, ਆੜ੍ਹਤੀਆ ਕਹਿੰਦਾ 6 ਕਿੱਲੇ ਨਾ 2 ਕਿੱਲੇ ਲੈ ਲੈ, 2 ਦੇ ਪੈਸੇ ਦੇਊਂਗਾ। ਕਹਿੰਦਾ ਮੈਂ 2 ਲੈ ਲਿਆ, ਕਹਿੰਦਾ ਮੂਹਰਲੀ ਫਸਲ ਬੀਜਣ ਨੂੰ, ਨਰਮਾ ਬੀਜਣ ਨੂੰ ਆੜ੍ਹਤੀ ਨੇ ਜਵਾਬ ਦੇ ਦਿੱਤਾ। ਕਿਉਂ ਆੜ੍ਹਤੀਆਂ ਦੇ ਵੀ ਮੰਦੇ ਹਾਲ ਆ ਗਏ, ਜੋ ਫਸਲ ਜਾਂਦੀ ਨਹੀਂ ਉਹਨਾਂ ਕੋਲੇ। ਕਹਿੰਦਾ ਮੇਰੇ ਕੋਲੇ ਤੋਕੜ ਮੱਝ ਖੜ੍ਹੀ ਸੀ, ਤੋਕੜ ਮੱਝ, ਜੱਟ ਦੇ ਜ਼ਿਮੀਂਦਾਰ ਦੇ ਘਰ ਦੀ ਤੈਨੂੰ ਕਹਾਣੀ ਸੁਣਾਉਣਾ ਗਾ। ਤੋਕੜ ਮੱਝ ਖੜ੍ਹੀ ਸੀ, ਜੇ ਕਹਿੰਦਾ ਸੂਈ ਹੋਈ ਵੇਚਦਾ ਤੇ 1 ਲੱਖ 20-30 ਹਜ਼ਾਰ ਦੀ ਸੀ, ਜਿਹੜੀ ਮੈਂ 55,000 ਦੀ ਵੇਚਤੀ ਨਰਮਾ ਬੀਜਣ ਵਾਸਤੇ। ਕਹਿੰਦਾ ਮੇਰਾ ਪਿਛਲਾ ਇੱਕ ਸਾਲ ਦਾ ਕਹਿੰਦਾ ਸਰਪੇ ਵਾਲੇ ਦਾ ਪੈਸਾ ਖੜ੍ਹਾ ਸੀ, ਫਿਰ ਨਰਮੇ ਦੇ ਉੱਤੇ ਕਰੀ ਗਿਆ ਤੇ 2 ਕਿੱਲੇ ਝੋਨੇ ਦੇ ਉੱਤੇ ਦਵਾਈ ਕਹਿੰਦਾ ਮੈਂ ਕਰੀ ਗਿਆ, 85,000 ਹੋ ਗਿਆ। ਜਿਹੜੀ ਇੱਕ ਕਹਿੰਦਾ ਮੇਰੇ ਘਰੇ ਹੋਰ ਝੋਟੀ ਖੜ੍ਹੀ ਸੀ ਸੂਣ ਵਾਲੀ, ਜਦੋਂ ਨਰਮਾ ਮਰ ਗਿਆ, ਮੇਰੀਆਂ ਆਸਾਂ ਮਰ ਗਈਆਂ ਵੀ ਕਿਸੇ ਪਾਸੋਂ ਪੈਸਾ ਤਾਂ ਮਿਲਦਾ ਨਹੀਂ, ਆੜ੍ਹਤੀਆਂ ਨੇ ਤਾਂ ਕਣਕ ਬੀਜਣ ਨੂੰ ਪੈਸਾ ਨਹੀਂ ਦੇਣਾ। ਕਹਿੰਦਾ ਮੈਂ ਝੋਟੀ ਵੇਚ ਕੇ ਆਪਦਾ ਲੈਣਾ ਦੇਣਾ ਲਾ ਲਿਆ। ਘਰ ਅੱਗੇ ਦੁੱਧ ਵੇਚ ਕੇ ਚੱਲਦੇ ਸੀ ਤੇ ਹੁਣ ਪਸ਼ੂ ਵੇਚੀ ਜਾਂਦੇ ਆ, ਕਿਉਂਕਿ ਹੁਣ ਕਿਸੇ ਪਾਸਿਓਂ ਆਸ ਨਹੀਂ ਦੀਂਹਦੀ। ਜਿਵੇਂ ਇੱਕ ਮੱਝਾਂ ਤਾਂ ਸਾਡੀਆਂ ਉਹ ਆ ਸਿਉਣੇ ਦਾ ਆਂਡਾ ਦੇਣ ਵਾਲੀਆਂ, 10 ਦਿਨਾਂ ਬਾਅਦ ਸਾਡੇ ਹੱਥਾਂ 'ਚ ਪੈਸੇ ਆ ਜਾਂਦੇ ਦੁੱਧ ਪਾ ਪਾ ਕੇ, ਸਾਨੂੰ ਆੜ੍ਹਤੀਏ ਦੇ ਨਹੀਂ ਜਾਣਾ ਪੈਂਦਾ। ਜੋ ਬੰਦੇ ਦੇ ਘਰੇ ਦੋ ਮੱਝਾਂ ਹੁੰਦੀਆਂ, ਅੱਜ ਉਹਦਾ ਵਧੀਆ ਗੁਜ਼ਾਰਾ ਚੱਲਣਾ ਸੀ, ਪਰ ਮਜਬੂਰੀ ਦੇ ਵਿੱਚ ਪੁੱਤਾਂ ਵਾਂਗੂ ਪਾਲੇ ਪਸ਼ੂ ਵੇਚ ਵੇਚ ਕੇ ਕਰਜ਼ਾ ਹੀ ਲਾਹ ਰਹੇ ਆ, 1 ਰੁਪਈਆ ਘਰੇ ਨਹੀਂ ਕਹਿੰਦਾ ਆਇਆ ਦੋਨਾਂ ਦਾ।
ਜੇ ਖੁੱਲ੍ਹੀ ਵਿਚਾਰ ਕਰਨੀ ਆ ਉਹ ਵੀਰ ਨੂੰ ਮੈਂ ਕਹਿਣਾ ਵੀ ਆਪਾਂ ਜਮਾਂ ਗਰਾਊਂਡ ਲੈਵਲ ਤੋਂ ਕਰਦੇ ਆਂ ਵੀ ਹਾਲਾਤ ਕੀ ਆ। ਇੱਕ ਮੈਂ ਤੁਹਾਨੂੰ ਹੋਰ ਗੱਲ ਦੱਸ ਦਿੰਦਾ ਵੀ ਜਜ਼ਬਾਤੀ ਹੋ ਕੇ ਅਸੀਂ ਕੰਮ ਕਰਦੇ ਆਂ। ਮੇਰਾ ਦਾਦਾ ਕਹਿੰਦਾ ਹੁੰਦਾ ਸੀ, ਠੋਕਰ ਵੱਜੀ ਤੋਂ ਸੰਭਲਿਆ ਤਾਂ ਕੀ ਸੰਭਲਿਆ, ਪਹਿਲਾਂ ਹੀ ਥੱਲੇ ਦੇਖ ਕੇ ਤੁਰ। ਜਦੋਂ ਆਪਣੇ ਪੈਰ 'ਚ ਠੋਕਰ ਵੱਜ ਗਈ, ਆਪਣਾ ਅੰਗੂਠਾ ਦਾ ਨਹੁੰ ਪੱਟਿਆ ਗਿਆ ਜਾਂ ਸੱਟ ਵੱਜ ਗਈ, ਫੇਰ ਲੰਗੜਾ ਹੋ ਕੇ ਤੁਰਿਆ ਤਾਂ ਕੀ ਤੁਰਿਆ। ਇੱਕ ਹੋਰ ਕਹਾਵਤ ਆ ਗਈ, ਕਹਿੰਦੇ ਭੱਤਾ ਜੋ ਫੁੱਟ ਹੀ ਗਿਆ, ਫਿਰ ਜਿਹੜੀ ਮਰਜ਼ੀ ਵੱਟ ਤੁਰੀ ਫਿਰੇ। ਭੱਤਾ ਕਹਿੰਦੇ ਹੁੰਦੇ ਸੀ ਜਿਹੜਾ ਆਪਣੇ ਸਿਰ ਤੇ ਬੁੜੀਆਂ ਟੋਕਰੇ ਦੇ ਵਿੱਚ ਰੋਟੀ ਲੈ ਕੇ ਜਾਂਦੀ ਸੀ ਆਪਦੇ ਘਰਾਂ ਵਾਲੇ ਦੀ, ਉਹਨੂੰ ਭੱਤਾ ਕਹਿੰਦੇ ਹੁੰਦੇ ਆ। ਜੋ ਭੱਤੇ ਦੇ ਵਿੱਚੋਂ ਲੱਸੀ ਡੁੱਲ੍ਹ ਗਈ, ਰੋਟੀਆਂ ਡਿੱਗ ਪਈਆਂ, ਫਿਰ ਤਾਂ ਸਿਆਣੀ ਹੋ ਨਾ ਹੋ, ਉਹ ਤਾਂ ਖਿੱਲਰ ਗਿਆ। ਹੁਣ ਜਿਵੇਂ ਸਾਡੇ ਹੜ੍ਹ ਆ ਗਏ, ਸਾਰਿਆਂ ਨੂੰ ਦਰਦ ਆ, ਦੁੱਖ ਹੈਗਾ, ਆਮ ਬੰਦੇ ਨੇ ਸੇਵਾ ਕਰਨੀ ਆ, ਕਰਨਗੇ। ਕੀ ਸਾਡੇ ਕੌਮ ਦੇ ਆਗੂ ਸਿਰ ਜੋੜ ਕੇ ਬੈਠਣਗੇ ਵੀ ਇਹ ਘਟਨਾ ਦੁਬਾਰੇ ਨਾ ਹੋਵੇ? ਅੱਜ ਤੱਕ 2012 ਤੋਂ ਲੈ ਕੇ ਸਾਡਾ kisan ਜ਼ਿਮੀਂਦਾਰ 25 ਆ ਗਈ, 13 ਸਾਲਾਂ ਤੱਕ ਮਾਨਸਾ ਬਠਿੰਡੇ ਦਾ ਖੁਦਕੁਸ਼ੀਆਂ ਕਰ ਰਿਹਾ। ਕੀ ਸਾਡੀ ਕੌਮ ਨੇ ਖੁੱਲ੍ਹੀ ਚਰਚਾ ਕਰਨ ਦੀ ਕਦੇ ਹਿੰਮਤ ਕੀਤੀ ਵੀ ਯਾਰ ਇਹਨੂੰ ਰੋਕਣ ਦੇ ਲਈ ਅਸੀਂ ਕੀ ਕਰੀਏ, ਕਿਵੇਂ ਇਹਨੂੰ ਖੇਤੀ ਨੂੰ ਲਾਹੇਵੰਦ ਬਣਾ ਦਈਏ? ਅਸੀਂ ਵਿਦੇਸ਼ਾਂ ਚੋਂ ਆਉਂਦੇ ਹਾਂ, ਮੈਂ ਵਿਦੇਸ਼ਾਂ ਚੋਂ ਆਇਆ, ਆਪਦੀ ਖੇਤੀ ਬਦਲਣ ਦੇ ਲਈ ਦਿਨ ਰਾਤ ਲੱਗਿਆ ਰਹਿੰਦਾ। ਜੇ ਮੇਰੀ ਖੇਤੀ ਬਦਲ ਜੇ, ਮੈਨੂੰ ਦੇਖ ਕੇ ਕੋਈ ਹੋਰ ਬਦਲ ਲੂਗਾ ਯਾਰ, ਵੀ ਚੇਂਜ ਆਵੇ। ਅਸੀਂ ਆਂਗੇ ਜਜ਼ਬਾਤੀ ਹੁਣ ਪੂਰਾ ਰੌਲਾ ਪਾਈ ਜਾਂਦੇ ਹਾਂ ਵੀ ਆਹ ਹੋ ਗਿਆ, ਉਹ ਹੋ ਗਿਆ, ਫਿਰ ਅਸੀਂ ਭੁੱਲ ਜਾਂਗੇ, ਫਿਰ ਅਸੀਂ ਵੋਟਾਂ ਵਾਲੇ ਪਿੱਛੇ ਪੈ ਜਾਂਗੇ ਜਾਂ ਕੋਈ ਹੋਰ ਮੁੱਦਾ ਆ ਜਾਊਗਾ। ਸੋਨੂੰ ਸੀਤੂ ਵਾਲੀ ਦੱਬ ਕੇ ਲੈ ਜਾਂਦਾ ਸਾਡੀ ਕੌਮ ਨੂੰ, ਤਾਂ ਉਹੀ ਰੇੜ੍ਹ ਕੇ ਲੈ ਜਾਂਦਾ ਹੈਗਾ, ਹੈਂ। ਜਾਂ ਕੋਈ ਘਟਨਾ ਹੋ ਜੂਗੀ, ਸਾਡੀ ਕੌਮ ਫਿਰ ਉੱਧਰ ਹੋ ਜਾਂਦੀ ਹੈਗੀ। ਅਸੀਂ ਤਾਂ ਯਾਰ ਸੱਚ ਪੁੱਛੋ, ਜਦੋਂ ਸਾਡੇ ਠੋਕਰ ਵੱਜਦੀ ਹੈ ਨਾ, ਅਸੀਂ ਫੇਰ ਦੇਖਦੇ ਹਾਂ ਵੀ ਨਹੁੰ ਪੱਟਿਆ ਗਿਆ। ਜਾਂ ਸਾਡੇ ਜਦੋਂ ਕਹਿੰਦੇ ਹੁੰਦੇ ਸਾਨੂੰ ਤਾਂ ਸੁਰਤ ਹੀ ਉਦੋਂ ਆਉਂਦੀ ਹੈ ਜਦੋਂ ਸਾਡੇ ਮੱਥੇ 'ਚ ਕੋਈ ਇੱਟ ਮਾਰਦਾ, ਉਦੋਂ ਪਹਿਲਾਂ ਤਾਂ ਅਸੀਂ ਸੁੱਤੇ ਪਏ ਹੁੰਦੇ ਹਾਂ। ਇੰਨੇ ਵਾਰੀ ਹੜ੍ਹ ਆ ਗਏ, ਕਦੇ ਸੋਚਿਆ ਵੀ ਉਹ ਦਰਿਆਵਾਂ 'ਤੇ ਕਦੇ ਸਾਡੇ ਕੌਮ ਦੇ ਜਥੇਦਾਰਾਂ ਨੇ, ਆਗੂਆਂ ਨੇ 6 ਮਹੀਨੇ ਪਹਿਲਾਂ ਗੇੜਾ ਮਾਰਿਆ? ਸਰਕਾਰਾਂ ਤਾਂ ਗੁਰੂਆਂ ਵੇਲੇ ਵੀ ਮਾੜੀਆਂ ਸੀ, ਕੋਈ ਅੱਜ ਦੀਆਂ ਨਹੀਂ ਗੀਆਂ। ਸਾਡਾ ਵੀ ਕੋਈ ਫਰਜ਼ ਬਣਦਾ। ਜੇ ਮੇਰਾ ਘਰ ਹੈ, ਮੇਰੇ ਘਰੇ ਚੋਰੀ ਹੁੰਦੀ ਆ, ਇਕੱਲਾ ਮੈਂ ਥਾਣੇ ਵਾਲਿਆਂ ਨੂੰ ਬਲੇਮ ਥੋੜ੍ਹੀ ਦੇ ਸਕਦਾ ਵੀ ਚੋਰ ਨੂੰ ਰੋਕੋ। ਮੈਂ ਨਹੀਂ ਡਾਂਗ ਚੱਕ ਕੇ ਪਹਿਰਾ ਦੇ ਸਕਦਾ? ਪਤਾ ਹੋਵੇ ਯਾਰ ਵੀ ਮੂਹਰੇ ਡਾਂਗ ਵਾਲਾ ਵੀ ਇਹਨਾਂ ਦੇ ਘਰੋਂ ਚੋਰੀ ਕਿਵੇਂ ਕਰ ਲੂੰਗਾ ਮੈਂ। ਖੁਦ ਜ਼ਿੰਮੇਵਾਰ ਬਣੋ। ਇੱਕ ਸਾਡੀ ਕੌਮ ਪਤਾ ਕੀ ਹੈਗੀ, ਅੱਗੇ ਕਿਉਂ ਨਹੀਂ ਵਧ ਰਹੇ? ਇਹਨਾਂ ਦੇ ਮੂਹਰੇ ਨਾ ਕੰਕਰੀਟ ਦੀ ਕੰਧ ਅੱਗੇ ਵਧਣ ਤੋਂ, ਉਦੋਂ ਗਾਹਾਂ ਇਹ ਜਾਂਦੇ ਨਹੀਂ, ਬਸ ਉਸੇ ਨਾਲ ਹੀ ਇਹ ਮੱਥਾ ਮਾਰ ਕੇ ਮੁੜ ਆਉਂਦੇ। ਉਹ ਕੰਧ ਆ ਗਈ ਬਲੇਮ ਗੇਮ ਦੀ, ਦੂਜਿਆਂ ਨੂੰ ਦੋਸ਼ ਦੇਣ ਦੀ। ਆਹ ਗਲਤ ਆ, ਸਰਕਾਰਾਂ ਨੇ ਨਸ਼ਾ ਲਿਆ ਤਾਂ ਇਹਨਾਂ ਨੇ ਕਰਤਾ, ਐਂ ਕਰਤਾ, ਉਹ ਕਰਤਾ, ਬੜਾ ਕੁਛ ਬੋਲਦੇ ਆ। ਮੈਂ ਵਿਦੇਸ਼ਾਂ ਤੱਕ ਗਿਆ ਗਾ ਬਈ, ਸੋਸ਼ਲ ਮੀਡੀਆ ਮੇਰੇ ਪੇਜ ਦੋ ਚੱਲਦੇ ਆ, ਮੈਂ ਦੇਖਦਾ ਰਹਿੰਦਾ ਗਾ। ਹਰ ਇੱਕ ਸਾਡਾ ਬਲੇਮ ਗੇਮ ਖੇਡ ਰਿਹਾ।
ਜਿੰਨਾ ਚਿਰ ਅਸੀਂ ਆਪਦੀ ਗਲਤੀ ਨਹੀਂ ਨਾ ਮੰਨਦੇ, ਜਿਹੜਾ ਇਨਸਾਨ ਕਦੇ ਆਪਦੀ ਗਲਤੀ ਨਹੀਂ ਮੰਨਦਾ, ਉਹ ਆਪਦੀ ਜ਼ਿੰਦਗੀ ਦੇ ਵਿੱਚ ਬਦਲਾਅ, ਚੇਂਜ ਲਿਆ ਨਹੀਂ ਸਕਦਾ। ਉਹ ਸਾਰੀ ਉਮਰ ਦੂਜਿਆਂ ਨੂੰ ਦੋਸ਼ ਦੇਣ ਦੇ ਵਿੱਚ ਹੀ ਕੱਢ ਲੂਗਾ। ਸਾਡੀ ਕੌਮ ਬਸ ਐਂ ਹੀ 30-35 ਸਾਲਾਂ ਤੋਂ, 1988 ਤੋਂ ਬਾਅਦ ਬਲੇਮ ਗੇਮ ਖੇਡਦੀ ਆ ਰਹੀ ਆ। 92, 93 ਤੋਂ ਬਾਅਦ ਲਾ ਲਓ, ਉਹਨੇ ਗਲਤ ਕੀਤਾ। ਮੰਨ ਕੇ ਚਲੋ, ਮੈਂ ਇੱਕ ਤੁਹਾਨੂੰ ਬਾਬੇ ਨਾਨਕ ਦੀ ਉਦਾਹਰਨ ਦਿੰਦਾ। ਜੇ ਬਾਬਾ ਨਾਨਕ ਲੋਕਾਂ ਨੂੰ ਦੱਸਣ ਲੱਗ ਜਾਂਦਾ ਵੀ ਜਾਤਾਂ ਪਾਤਾਂ 'ਚ ਵੰਡੇ ਗਲਤ ਆ ਭਾਈ, ਧਰਮਾਂ 'ਚ ਵੰਡੇ ਹੋਏ ਹੋ ਗਲਤ ਆ ਗੇ, ਪਖੰਡਵਾਦ 'ਚ ਪਏ ਹੋਏ ਹੋ ਗਲਤ ਆ, ਲੋਕਾਂ ਨੂੰ ਲੁੱਟਦੇ ਹੋ ਗਲਤ ਆ, ਆਹ ਗਲਤ ਆ, ਉਹ ਗਲਤ ਆ, ਆਹ ਗਲਤ ਆ, ਬਾਬਾ ਨਾਨਕ ਕਰੀ ਜਾਂਦਾ, ਕੀ ਸਿੱਖ ਪੰਥ ਚਲਾ ਸਕਦਾ ਸੀ? ਪੰਥ ਦਾ ਅਰਥ ਹੁੰਦਾ ਰਸਤਾ। ਬਾਬੇ ਨਾਨਕ ਨੇ ਲੋਕਾਂ ਨੂੰ ਸਹੀ ਰਸਤਾ ਦਿਖਾਇਆ ਸੀ ਵੀ ਆਹ ਸਹੀ ਆ, ਆਹ ਰਸਤੇ ਪੈ ਜਾਓ, ਤੁਹਾਡਾ ਬੇੜਾ ਪਾਰ ਲੱਗ ਜੂਗਾ। ਇਹ ਰਸਤਾ ਜਾਂਦਾ ਸੱਚ ਦਾ ਰਸਤਾ। ਸਿੱਖ ਆਖਿਆ ਸਾਨੂੰ ਗਿਆਨ ਆ, ਸਿੱਖ ਆਖਿਆ ਜਾਂਦਾ ਵਿਦਿਆਰਥੀ ਨੂੰ। ਸਾਨੂੰ ਸਿੱਖ ਬਣਾ ਕੇ ਤੋਰਤਾ, ਕਹਿੰਦਾ ਵੀ ਆਹ ਰਸਤੇ ਵਗ ਜਾਓ। ਜੇ ਹੁਣ ਮੰਨ ਕੇ ਚੱਲ ਹੜ੍ਹ ਆਏ ਹੋਏ ਆ, ਕੋਈ ਬੰਦਾ ਐਂ ਕਹਦੇ ਵੀ ਆਹ ਚਾਰ ਸੜਕਾਂ ਦੀਆਂ ਅੱਗੇ ਪੁਲੀਆਂ ਟੁੱਟੀਆਂ ਹੋਈਆਂ ਨੇ, ਇਹ ਖਰਾਬ ਨੇ, ਇਹਨਾਂ ਤੇ ਨਹੀਂ ਜਾਣਾ, ਫਿਰ ਕੀ ਕਰਾਂਗੇ? ਉੱਥੇ ਖੜ੍ਹੇ ਰਹਾਂਗੇ? ਜੇ ਕੋਈ ਬੰਦਾ ਆਖੇ ਵੀ ਪੁੱਤ ਆਹ ਸੜਕ ਸਹੀ ਤੁਰ ਜਾਂਦੀ ਹੈ, ਇਹ ਤੇ ਵਗ ਜਾਓ, ਪਹੁੰਚ ਗਿਆ ਨਾ ਬੰਦਾ। ਸੱਚ ਜਾਣੇ ਸਾਡੇ ਕੌਮ ਦੇ ਵਿੱਚ ਇਸ ਟਾਈਮ ਸਿਰ ਜੋੜ ਕੇ ਬੈਠਣ ਦੀ ਲੋੜ ਆ, ਸਾਨੂੰ ਪੰਜਾਬ ਨੂੰ ਸਹੀ ਰਸਤਾ ਦਿਖਾਉਣ ਦੀ ਲੋੜ ਆ। ਜਜ਼ਬਾਤੀ ਹੋ ਕੇ ਨਹੀਂ, ਵਿਵੇਕੀ ਬਣੋ। ਜਜ਼ਬਾਤੀ ਪਤਾ ਅਸੀਂ ਕੀ ਹੁੰਨੇ ਆਂਗੇ? ਕੋਈ ਵੀ ਮਸਲਾ ਆਉਂਦਾ, ਹੁਣ ਫਸਲਾਂ ਮਰ ਗਈਆਂ, ਹਾਂ ਜੀ ਫਸਲਾਂ ਮਰ ਗਈਆਂ, ਫਸਲਾਂ ਮਰ ਗਈਆਂ, ਠੀਕ ਆ, ਇਹ ਗਾਹਾਂ ਨੂੰ ਨਾ ਮਰਨ, ਇਹਦੇ ਬਾਰੇ ਕੀ ਸੋਚਿਆ? ਇਹ ਕੋਈ ਥੋੜ੍ਹਾ ਜਿਹਾ ਟਾਈਮ ਸੋਸ਼ਲ ਮੀਡੀਆ ਤੇ ਰੌਲਾ ਪਾਉਣ ਨਾਲ ਹੜ੍ਹ ਆਉਣੋਂ ਨਹੀਂ ਹਟਣੇ। ਥੋੜ੍ਹਾ ਜਿਹਾ ਟਾਈਮ ਸੋਸ਼ਲ ਮੀਡੀਆ ਤੇ ਰੌਲਾ ਪਾਉਣ ਨਾਲ ਇਹ ਫਸਲਾਂ ਮਰਨੋਂ ਨਹੀਂ ਹਟਣੀਆਂ। ਚੇਂਜ ਲਿਆਉਣ ਲਈ, ਬਦਲਾਅ ਲਿਆਉਣ ਲਈ 239 ਸਾਲ ਲੱਗ ਗਏ ਸੀ ਸਾਡੇ ਗੁਰੂ ਨੂੰ। 10 ਜਾਮੇ ਬਦਲੇ, ਫਿਰ ਸਿੱਖ ਕੌਮ ਤਿਆਰ ਕੀਤੀ, ਜਿਹਦੇ ਅੱਗੇ ਅੱਜ ਦੁਨੀਆ ਝੁਕਦੀ ਆ। ਜਦੋਂ ਕਿਤੇ ਮੁਸੀਬਤ ਆ ਜੇ ਨਾ, ਬੰਦਾ ਦਾੜ੍ਹੀਆਂ ਵਾਲਿਆਂ ਵੱਲ ਝਾਕਦਾ। ਇਹ ਦਾੜ੍ਹੀਆਂ ਵਾਲਿਆਂ, ਪੱਗਾਂ ਵਾਲਿਆਂ ਨੂੰ ਬਣਾਉਣ ਤੇ ਸਾਡੇ ਗੁਰੂ ਨੂੰ 239 ਸਾਲ ਲੱਗ ਗਏ। ਮੇਰੇ ਵਰਗਾ 4 ਦਿਨ ਰੌਲਾ ਪਾ ਕੇ ਕਹਿੰਦਾ, ਲੋਕ ਨਹੀਂ ਸਮਝਦੇ ਜੀ, ਲੋਕ ਨਹੀਂ ਬਦਲਦੇ ਜੀ। ਐ ਨਹੀਂ ਬਦਲਦੇ ਬਾਈ। ਦੇਸ਼ ਆਜ਼ਾਦ ਕਰਾਉਣ ਤੇ ਵੀ 150 ਸਾਲ ਲੱਗ ਗਿਆ ਸੀ। ਸਾਡੇ ਮਾੜੇ ਲੀਡਰਾਂ ਨੇ ਇੱਕ ਝਟਕੇ 'ਚ ਥਾਲੀ 'ਚ ਪਾ ਕੇ ਹਿੰਦੁਸਤਾਨ ਨੂੰ ਦੇਤਾ ਸੀ ਨਾ। ਮੈਂ ਇਹਨਾਂ ਦੀ ਗਲਤੀ ਨਹੀਂ ਮੰਨਦਾ, ਮੰਨਦਾ ਉੱਥੇ ਵੀ ਆਪਣੇ ਆਗੂ, ਹਰ ਥਾਂ ਅਸੀਂ ਅਨਪੜ੍ਹ ਨਿਕੰਮੇ ਆਗੂਆਂ ਦੇ ਕਾਰਨ ਹਾਰਦੇ ਹਾਂ। ਲੋੜ ਆ ਪੜ੍ਹਨ ਲਿਖਣ ਦੀ, ਸਮਝਣ ਦੀ, ਹਰ ਇੱਕ ਗੱਲ ਤੇ ਡੂੰਘਾਈ ਨਾਲ, ਵਿਵੇਕੀ ਨਾਲ ਵਿਚਾਰ ਕਰਨ ਦੀ, ਸੰਵਾਦ ਕਰਨ ਦੀ, ਸਿਰ ਜੋੜ ਕੇ ਬੈਠਣ ਦੀ।